ਲਓ ਜੀ, ਬਾਬਾ ਗਊ ਸ਼ਾਹ ਜੀ।
ਤੇਰੇ ਰਾਹਾਂ ਦੇ ਵਿੱਚ ਪਾਈ ਐ, ਕੋਈ ਆਉਂਦਾ ਜਾਂਦਾ ਤੱਕਦਾ ਰਵੀਂ। ਧੰਨ ਧੰਨ ਪੀਰ ਬਾਬਾ ਗਊ ਸ਼ਾਹ ਜੀ, ਜਿਨ੍ਹਾਂ ਦੇ ਸਾਲਾਨਾ ਜੋੜ ਮੇਲੇ ਤੇ ਆਏ ਹੋਏ ਰੱਬ ਵਰਗੇ ਸਰੋਤਿਆਂ ਨੂੰ, ਸੰਗਤਾਂ ਨੂੰ ਬਾਬਾ ਜੀ ਦੇ ਮੇਲੇ ਦੀਆਂ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ ਹੋਣ ਜੀ।
ਬਾਬੇ ਧੂਣਾ ਵੀ ਲੱਗਾ ਹੈ ਜੀ। ਲਓ ਜੀ, ਲੰਗਰ ਦਾ ਪ੍ਰੋਗਰਾਮ ਚੱਲ ਰਿਹਾ ਜੀ, ਲੰਗਰ ਦਾ ਜੀ।
ਦਰਸ਼ਨ ਕਰੀਏ ਵੇ ਜਾ ਕੇ ਬਾਬੇ ਦੇ, ਜਾ ਕੇ ਬਾਬੇ ਦੇ ਦਰ ਦੇ ਦਰਸ਼ਨ ਕਰੀਏ ਵੇ ਜਾ ਕੇ ਪੀਰ ਦੇ ਦਰ ਦੇ।
ਸਾਰੀ ਦੁਨੀਆ ਮਹਿਮਾ ਗਾਉਂਦੀ ਲਾਲਾਂ ਵਾਲੇ ਦੇ ਦਰ ਦੀ। ਬਾਹਲੀ ਮਿੱਠੀ ਬਾਣੀ ਹੋ ਗਈ, ਸੁਣ ਸੁਣ ਨਾ ਰੂਹ ਭਰਦੀ ਨੀ, ਆਪਾਂ ਵੀ ਜਾਵਾਂਗੇ। ਕਿਹੜੀ ਗੱਲੋਂ ਡਰਦੀ ਨੀ, ਆਪਾਂ ਵੀ ਜਾਵਾਂਗੇ। ਕਿਹੜੀ ਗੱਲੋਂ ਡਰਦੀ?
ਪੈਦਲ ਬਹੁਤ ਭਗਤ ਨੇ, ਨਾਮ ਬਾਬੇ ਦਾ ਜਪਦੇ। ਰੱਜ ਦੀ ਧੂੜਾ ਪੱਟਦੇ ਜਾਂਦੇ।
ਲਓ ਯਾਰ, ਭਾਈ ਸਾਹਿਬ ਨੇ ਜੀ।
ਦਰਸ਼ਨ ਕਰੀਏ ਵੇ ਜਾ ਕੇ ਪੀਰ ਦੇ, ਜਾ ਕੇ ਪੀਰ ਦੇ ਦਰ ਤੇ ਦਰਸ਼ਨ ਕਰੀਏ ਵੇ ਜਾ ਕੇ ਬਾਬੇ ਦੇ ਦਰ ਤੇ।
ਕਈ ਯਾਤਰੀ ਜਾਣ ਬੱਸਾਂ ਤੇ, ਕਈ ਲਈ ਜਾਂਦੇ ਕਾਰਾਂ। ਰਸਤੇ ਦੇ ਵਿੱਚ ਭੀੜ ਭੜੱਕਾ, ਅਣਗਿਣ ਲੋਕ ਹਜ਼ਾਰਾਂ ਨੀ ਮੱਥਾ ਟੇਕਦੀਆਂ। ਬਣ ਬਣ ਸੰਗਤ ਕਤਾਰਾਂ ਨੀ ਮੱਥਾ ਟੇਕਦੀਆਂ, ਬਣ ਬਣ ਸੰਗਤ ਕਤਾਰਾਂ।
ਸਭ ਤੋਂ ਉੱਚਾ ਦਰ ਪੀਰ ਦਾ, ਸਭ ਦੇ ਮਨ ਨੂੰ ਭਾਵੇ। ਭਗਤਾਂ ਦੀ ਉਹ ਰਕਸ਼ਾ ਕਰਦਾ, ਪਾਪੀ ਮਾਰ ਮੁਕਾਵੇ, ਦੁਖੀਆਂ ਦੇ ਦੁੱਖ ਕੱਟਦਾ, ਜੋ ਵੀ ਦਰ ਤੇ, ਜੋ ਵੀ ਦਰ ਤੇ ਆਵੇ, ਦੁਖੀਆਂ ਦੇ ਦੁੱਖ ਕੱਟਦਾ, ਜੋ ਵੀ ਦਰ ਤੇ ਆਵੇ।
ਜੰਡ ਵਾਲੇ ਦੇ ਪੰਮੇ ਨੇ ਨੀ ਸੁੱਖ ਪੀਰ ਦੀ ਲਾਉਣੀ, ਰਲ ਕੇ ਉਹਦੇ ਨਾਲ ਮੰਨੂ ਨੇ ਦਰ ਤੇ ਜੋਤ ਜਗਾਉਣੀ ਨੀ, ਦਰ ਤੇ ਬਾਬੇ ਦੇ ਚੱਲ ਕੇ ਫੇਰੀ ਪਾਉਣੀ ਨੀ, ਦਰ ਤੇ ਬਾਬੇ ਦੇ ਚੱਲ ਕੇ ਫੇਰੀ ਪਾਉਣੀ।
ਦੁਖੀਆਂ ਦੇ ਦੁੱਖ ਕੱਟਦਾ, ਜੋ ਵੀ ਚੱਲ ਕੇ ਆਵੇ।
ਨੀ ਦਰ ਤੇ ਬਾਬੇ ਦੇ ਚੱਲ ਕੇ ਫੇਰੀ ਪਾਉਣੀ।
ਦੁਖੀਆਂ ਦੇ ਦੁੱਖ ਕੱਟਦਾ, ਜੋ ਵੀ ਦਰ ਤੇ ਆਵੇ।
ਗੱਦੀ ਨਸ਼ੀਨ ਬਾਬਾ ਜੀ ਵੱਲੋਂ ਮਾਣ ਆਇਆ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ।
ਸੱਚੇ ਮਨ ਬਾਬਾ ਜੀ ਦੀ ਕਰਦਾ ਹੈ ਜੋ ਵੀ ਸੇਵਾ, ਬਾਬਾ ਮੇਰਾ ਪੀਰ ਸ਼ਾਹ ਜੀ ਸੇਵਾ ਨੂੰ ਲਾਵੇ ਮੇਵਾ, ਬਾਬਾ ਮੇਰਾ ਗਊ ਸ਼ਾਹ ਜੀ, ਸੇਵਾ ਨੂੰ ਲਾਵੇ ਮੇਵਾ। ਸੁਣ ਲੋ ਕੰਨ ਲਾ ਕੇ ਜੀ, ਮੰਦਰਾਂ ਵਿੱਚ ਜੋ ਵੀ ਵੇਖ ਲੋ, ਸੀਸ ਝੁਕਾ ਕੇ ਜੀ, ਮੰਦਰਾਂ ਵਿੱਚ ਜੋ ਵੀ ਵੇਖ ਲੋ।
ਚੱਲਾਂਗੇ ਬਾਬੇ ਦਰ ਨੀ, ਚੇਤ ਵਿੱਚ ਭਰਦਾ ਮੇਲਾ। ਸੰਗਾਂ ਨੇ ਪੈਦਲ ਜਾਣਾ ਨੀ, ਲੱਗਦਾ ਨਾ ਪੈਸਾ ਧੇਲਾ। ਪੱਕੀ ਲਈ ਤਾਰ ਅਸੀਂ, ਬਾਬੇ ਦੇ ਦਰਸ਼ਨ ਕਰਕੇ ਹੋ ਜਾਂਗੇ ਪਾਰ ਅਸੀਂ। ਬਾਬੇ ਦੇ ਦਰਸ਼ਨ ਕਰਕੇ ਹੋ ਜਾਂਗੇ ਪਾਰ ਅਸੀਂ, ਬਾਬੇ ਦੇ ਦਰਸ਼ਨ ਕਰਕੇ।
ਜੈ ਕੇ ਕੋਈ ਦਿਲ ਵਿੱਚ ਲੈ ਕੇ ਵੇ ਨਿਹਚਾ ਨਾਲ ਆਊ ਬੰਦਾ, ਮੁੜਦਾ ਨਾ ਕੋਈ ਖਾਲੀ ਵੇ, ਪਾ ਕੇ ਫਲ ਜਾਊ ਬੰਦਾ। ਮੁੜਦਾ ਨਾ ਕੋਈ ਖਾਲੀ ਵੇ, ਪਾ ਕੇ ਫਲ ਜਾਊ ਬੰਦਾ। ਸੱਚੇ ਦਰਬਾਰ ਵਿੱਚੋਂ, ਸੱਚੇ ਦਰਬਾਰ ਵਿੱਚੋਂ ਸ਼ਰਧਾ ਦਾ ਮਿਲਦਾ ਗੱਫਾ। ਬਾਬੇ ਦੇ ਪਿਆਰ ਵਿੱਚੋਂ ਸ਼ਰਧਾ ਦਾ ਮਿਲਦਾ ਗੱਫਾ।
ਮੰਦਰ ਦੀ ਫੇਰੀ ਲਾ ਕੇ ਨੀ ਲੰਗਰ ਦੀ ਸੇਵਾ ਕਰਨੀ, ਸ਼ਰਧਾ ਨਾਲ, ਸ਼ਰਧਾ ਨਾਲ ਜੋਤ ਜਗਾ ਕੇ ਨੀ ਬਾਬੇ ਦੀ ਚੌਂਕੀ ਭਰਨੀ। ਮੰਦਰ ਦੀ ਫੇਰੀ ਲਾ ਕੇ ਨੀ ਲੰਗਰ ਦੀ ਸੇਵਾ ਕਰਨੀ, ਸ਼ਰਧਾ ਨਾਲ ਜੋਤ ਜਗਾ ਕੇ ਨੀ ਬਾਬੇ ਦੀ ਚੌਂਕੀ ਭਰਨੀ। ਹੋਈਆਂ ਜੋ ਸਾਡੇ ਕੋਲੋਂ, ਹੋਈਆਂ ਜੋ ਸਾਡੇ ਕੋਲੋਂ ਭੁੱਲਾਂ ਉਹ ਮਾਫ ਕਰੂ। ਜਿਹੜਾ ਵੀ ਦਿਲੋਂ ਧਿਆ ਕੇ ਬਾਬੇ ਦਾ ਜਾਪ ਕਰੂ, ਜਿਹੜਾ ਵੀ ਦਿਲੋਂ ਧਿਆ ਕੇ ਬਾਬੇ ਦਾ ਜਾਪ ਕਰੂ, ਜਿਹੜਾ ਵੀ ਦਿਲੋਂ ਧਿਆ ਕੇ।
ਅੰਨ੍ਹਿਆਂ ਨੂੰ ਦੇਵੇ ਅੱਖਾਂ ਵੇ ਸੱਚਾ ਦਰਬਾਰ ਪੀਰ ਦਾ, ਕੱਟੇ ਜਾਣ ਕੋੜ੍ਹ ਲੱਖਾਂ ਦੇ ਵੇ ਕਰਕੇ ਦੀਦਾਰ ਪੀਰ ਦਾ, ਕੱਟੇ ਜਾਣ ਕੋੜ੍ਹ ਲੱਖਾਂ ਦੇ ਵੇ ਕਰਕੇ ਦੀਦਾਰ ਪੀਰ ਦਾ। ਮਹਿਮਾ ਨਿਆਰੀ ਆ, ਮਹਿਮਾ ਨਿਆਰੀ ਆ, ਹੱਥ ਵਿੱਚ ਸੀ ਚਿਮਟਾ ਫੜਿਆ, ਸੂਰਤ ਪਿਆਰੀ ਆ, ਹੱਥ ਵਿੱਚ ਸੀ ਖੁੰਡਾ ਫੜਿਆ, ਸੂਰਤ ਪਿਆਰੀ ਆ, ਹੱਥ ਵਿੱਚ ਸੀ ਖੁੰਡਾ ਫੜਿਆ।
ਲੱਖਾਂ ਤੋਂ ਭਾਰੀ ਸੰਗਤ ਨੀ ਬਾਬੇ ਦੇ ਦਰ ਤੇ ਆਈ, ਪੰਮਾ ਜੰਡ ਵਾਲਾ ਕਹਿੰਦਾ ਨੀ ਗੁਣ ਗਾਉਂਦੇ ਸਾਰੇ ਗਾਈ। ਪੰਮਾ ਜੰਡ ਵਾਲਾ ਕਹਿੰਦਾ ਨੀ ਜਾਂਦੇ ਗੁਣ ਸਾਰੇ ਗਾਈ। ਹੱਥਾਂ ਵਿੱਚ ਫੜ ਕੇ ਝੰਡੇ, ਹੱਥਾਂ ਵਿੱਚ ਫੜ ਕੇ ਝੰਡੇ, ਲੱਗਦੇ ਜੈਕਾਰੇ ਆ।
ਬਾਕੀ ਤੁਹਾਨੂੰ ਵਿਖਾਣੇ ਆ ਸਾਰਾ ਜੀ।
ਕੇ ਪਾਉਣ ਧਮਾਲਾਂ ਭਗਤ ਪਿਆਰੇ ਆ, ਨੱਚ ਨੱਚ ਕੇ ਪਾਉਣ ਧਮਾਲਾਂ।
ਸ਼ਰਧਾ ਦਾ ਮਿਲਦਾ ਗੱਫਾ,
ਤੇ ਕੀ ਨਾਂ ਬਾਬੇ ਦਾ ਜੀ?
ਹਾਂ?
ਤੇ ਬਾਬੇ ਦਾ ਨਾਂ ਕੀ ਹੈ? ਕਿਹੜੀ ਸਮਾਧ ਬਣੀ? ਗਊਸ਼ਾਲਾ।
ਪੀਰ ਬਾਬਾ ਗਊ ਸ਼ਾਹ।
ਠੀਕ ਹੈ ਜੀ। ਠੀਕ ਸਰਪੰਚ ਸਾਹਿਬ, ਆਹ ਪਿੰਡ ਸਰਪੰਚ ਸਾਹਿਬ ਜੀ।
ਬਾਬਾ ਜੀ ਸੰਗਤ ਵੱਲੋਂ, ਨਾਮ ਨਹੀਂ ਕਿਸੇ ਦਾ ਜਾਣਦੇ।
ਬਹੁਤ ਸੇਵਾ ਕਰ ਰਹੇ ਜੀ।
ਸੰਗਤ ਦਾ ਧੰਨਵਾਦ। ਇੱਕ ਵੀਰ ਵੱਲੋਂ 100 ਰੁਪਏ ਆਇਆ। ਬਾਬਾ ਜੀ ਉਹਨਾਂ ਦੀ ਕਮਾਈ ਵਿੱਚ ਬਰਕਤਾਂ ਪਾਵੇ, ਰਾਤ ਦੁੱਗਣੀ ਤਰੱਕੀ ਬਖਸ਼ੇ। ਤੇ ਇੱਕ ਗੀਤ ਆ ਮੇਰੇ ਸਰਹੱਦਾਂ ਤੇ ਬੈਠੇ ਫੌਜੀ ਵੀਰ।
ਬਹੁਤ ਤਗੜਾ ਮੇਲਾ ਜੀ।
ਉਹਨਾਂ ਦਾ ਕਿ ਫੌਜਣ ਜਿੱਦ ਕਰਦੀ ਹੈ ਕਿ ਰੋਜ਼ ਹੀ ਆਪਣੇ ਨੌਜਵਾਨ ਜਿਹੜੇ ਪਾਕਿਸਤਾਨ ਵਾਲੇ ਸ਼ਹੀਦ ਕਰ ਦਿੰਦੇ ਆ, ਤੇ ਤੁਸੀਂ ਕੀ ਕਰਦੇ ਹੋ? ਤੇ ਫੌਜਣ ਫੌਜੀ ਨੂੰ ਕੀ ਕਹਿੰਦੀ ਆ, ਤੇ ਫੌਜੀ ਮੇਰਾ ਵੀਰ ਫੌਜਣ ਨੂੰ ਕੀ ਕਹਿੰਦਾ, ਬਾਕੀ ਦੀ ਗੱਲਬਾਤ ਗੀਤ ਰਾਹੀਂ। ਕਹਿੰਦੀ, ਬਾਰਡਰਾਂ ਤੇ ਬੈਠੇ ਤੁਸੀਂ ਮੋਰਚੇ ਬਣਾ ਕੇ, ਰਾਤ ਦਿਨ ਸੋਹਣਿਆ ਬੰਦੂਕਾਂ ਗਲ ਲਾ ਕੇ, ਵੈਰੀ ਕਰੇ ਨੁਕਸਾਨ ਸਾਡੇ ਦੇਸ਼ ਦਾ ਵੇ ਨਾਲੇ ਕੱਢੇ ਦੰਦ ਫੌਜੀਆ। ਦੱਸ ਸਾਡੀ ਸਰਕਾਰ ਇਹਨਾਂ ਵੈਰੀਆਂ ਤੇ ਲਾਉਂਦੀ ਕਿਉਂ ਨਹੀਂ ਜੰਗ ਫੌਜੀਆ? ਦੱਸ ਸਾਡੀ ਸਰਕਾਰ ਇਹਨਾਂ ਵੈਰੀਆਂ ਤੇ ਲਾਉਂਦੀ ਕਿਉਂ ਨਹੀਂ ਜੰਗ ਫੌਜੀਆ?
ਹਾਏ ਬਾਰਡਰਾਂ ਤੇ ਬੈਠੇ ਤੁਸੀਂ ਮੋਰਚੇ ਬਣਾ ਕੇ, ਹਾਏ ਰਾਤ ਦਿਨ ਸੋਹਣਿਆ ਬੰਦੂਕਾਂ ਗਲ ਲਾ ਕੇ।
ਆ ਲੈ ਵੀ ਸੇਵਾਦਾਰੋ, ਆ ਬਾਬੇ ਦੇ ਡੇਰੇ ਅੱਗੇ ਮੋਟਰਸਾਈਕਲ ਖੜੇ ਨੇ, ਉਹ ਭਾਂਡੇ ਰੱਖਣ ਜਾਂਦੇ ਨੇ ਤੇ ਉਹਨਾਂ ਨੂੰ ਔਖਾ ਹੋਣਾ ਪੈਂਦਾ ਹੈ। ਉਹ ਮੋਟਰਸਾਈਕਲ ਸਾਈਡ ਤੇ ਕਰ ਲਓ ਵੀਰ। ਹਾਂ, ਓਏ ਮਾੜਾ ਜਿਹਾ ਸਾਈਡ ਤੇ ਕਰ ਦਿਓ ਵੀਰ ਬਣ ਕੇ ਮੋਟਰਸਾਈਕਲ। ਇਹਦਾ ਚੱਕ ਤੇ ਸੇਵਾਦਾਰ ਬਾਹਰ ਕੱਢਣੇ ਫੇਰ ਰੱਖਾਂ ਨੇ।
ਵਧੀਆ ਜੀ।
ਆ ਕਿਸੇ ਵੀਰ ਦੀ ਮੋਬਾਈਲ ਡਿੱਗੀ ਟੱਚ, ਉਹ ਨਿਸ਼ਾਨੀ ਦੇ ਕੇ ਆਵਦੀ ਮੋਬਾਈਲ ਲੈ ਜਾ। ਰਮੇਸ਼ ਸਰਪੰਚ ਜੀ, ਉਹਨਾਂ ਵੱਲੋਂ ਬਹੁਤ ਮਾਣ ਆਇਆ ਹੈ।
ਠੀਕ ਹੈ।
ਤੇ ਭਜਨ ਜੀ, ਉਹਨਾਂ ਵੱਲੋਂ ਵੀ ਬਹੁਤ ਮਾਣ ਆਇਆ, ਤਹਿ ਦਿਲੋਂ ਸ਼ੁਕਰ।